ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਦੋਸਤੋ, ਸ਼ਾਮ ਢਲ ਚੁੱਕੀ ਸੀ। ਛਿੰਦਰੀ ਬੱਦਲਾਂ ਦੀ ਗੜਗੜਾਹਟ ਨਾਲ ਡਰ ਕੇ ਰੁਕ ਜਾਂਦੀ। ਉਸ ਤੋਂ ਹੋਰ ਕਦਮ ਪੁੱਟਿਆ ਨਹੀਂ ਜਾਂਦਾ ਸੀ। ਹਿੰਮਤ ਕਰਕੇ ਅੱਗੇ ਕਦਮ ਪੁੱਟਦੀ, ਬਿਜਲੀ ਦੀ ਗੜਗੜਾਹਟ ਨਾਲ ਫਿਰ ਰੁਕ ਜਾਂਦੀ। ਉਸ ਦਾ ਮਨ ਡੂੰਘੀਆਂ ਸੋਚਾਂ ਵਿੱਚ ਸੀ। ਅਚਾਨਕ ਉਸ ਦਾ ਪੈਰ ਸੜਕ ਦੇ ਕਿਨਾਰੇ ਲੱਗੇ ਬੈਂਚ 'ਤੇ ਵੱਜਿਆ। ਛਿੰਦਰੀ ਨੂੰ ਦਰਦ ਦਾ ਅਹਿਸਾਸ ਹੋਇਆ। ਉਸ ਦੀਆਂ ਸੋਚਾਂ ਦੀ ਲੜੀ ਟੁੱਟੀ। ਬੈਂਚ 'ਤੇ ਬੈਠ ਕੇ ਦੇਖਿਆ ਕਿ ਖੂਨ ਵਗ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੰਝੂ ਕਿਰਨ ਲੱਗੇ। ਉੱਠੀ ਤੇ ਲੜਖੜਾਉਂਦੀ ਹੋਈ ਫਿਰ ਅੱਗੇ ਵਧਣ ਲੱਗੀ। ਫਿਰ ਸੋਚਾਂ ਦੀ ਲੜੀ ਚੱਲਣ ਲੱਗੀ। ਤਿੰਨ ਧੀਆਂ ਤੇ ਇੱਕ ਪੁੱਤਰ ਦੀ ਮਾਂ ਨੇ ਕਿੰਨੇ ਚਾਵਾਂ ਨਾਲ ਛਿੰਦਰੀ ਦਾ ਵਿਆਹ ਵਿਦੇਸ਼ ਵਿੱਚ ਵਸਦੇ ਕਰਨਵੀਰ ਨਾਲ ਕੀਤਾ ਸੀ। ਰੱਜ ਕੇ ਸੋਹਣੀ, ਕੋਈ ਕੱਪੜਾ ਵੀ ਪਾਉਂਦੀ ਤਾਂ ਫੱਬ-ਫੱਬ ਪੈਂਦਾ। ਉਹ ਸਰਕਾਰੀ ਸਕੂਲ ਦੀ ਅਧਿਆਪਕਾ ਸੀ। ਸੋਹਣੀ ਤਨਖਾਹ ਸੀ ਉਸਦੀ। ਕੀ ਪਤਾ ਸੀ ਸੂਰਤ ਤੋਂ ਸੋਹਣੀ ਤੇ ਪੜ੍ਹੀ ਲਿਖੀ ਛਿੰਦਰੀ ਦੀ ਤਕਦੀਰ ਐਨੀ ਮਾੜੀ ਹੋਵੇਗੀ। ਛਿੰਦਰੀ ਦਾ ਨਾਂ ਹਰਸ਼ਿੰਦਰ ਕੌਰ ਸੀ। ਪਿਆਰ ਨਾਲ ਮਾਂ ਉਸ ਨੂੰ ਛਿੰਦਰੀ ਕਹਿ ਕੇ ਬੁਲਾਉਂਦੀ। ਵਿਆਹ ਤੋਂ ਕੁਝ ਸਮੇਂ ਬਾਅਦ ਉਹ ਪਤੀ ਕੋਲ ਵਿਦੇਸ਼ ਚਲੀ ਗਈ। ਪਹਿਲੇ ਕੁਝ ਮਹੀਨੇ ਬਹੁਤ ਸੋਹਣੇ ਬੀਤੇ। ਇੱਕ ਦਿਨ ਕਰਨਵੀਰ ਨੇ ਛਿੰਦਰੀ ਨੂੰ ਕਿਹਾ ਕਿ ਇੱਥੇ ਇੱਕ ਦੀ ਨੌਕਰੀ ਨਾਲ ਗੁਜ਼ਾਰਾ ਨਹੀਂ ਹੁੰਦਾ, ਤੂੰ ਵੀ ਨੌਕਰੀ ਕਰ। ਪੜ੍ਹੀ ਲਿਖੀ ਹੋਣ ਕਰਕੇ ਉਸ ਨੂੰ ਨੌਕਰੀ ਵੀ ਜਲਦੀ ਮਿਲ ਗਈ। ਦੋਵਾਂ ਦਾ ਨੌਕਰੀ 'ਤੇ ਜਾਣ ਦਾ ਸਮਾਂ ਵੱਖ-ਵੱਖ ਸੀ। ਕਰਨਵੀਰ ਸ਼ਾਮ ਨੂੰ ਕੰਮ 'ਤੇ ਜਾਂਦਾ ਸੀ ਤੇ ਛਿੰਦਰੀ ਅੰਮ੍ਰਿਤ ਵੇਲੇ। ਪਹਿਲਾਂ ਕਰਨਵੀਰ ਦੀ ਰੋਟੀ ਬਣਾ ਕੇ ਜਾਂਦੀ। ਛਿੰਦਰੀ ਦੇ ਬੱਚਾ ਹੋਣ ਵਾਲਾ ਸੀ। ਕਰਨਵੀਰ ਉਸ ਦਾ ਖਿਆਲ ਨਹੀਂ ਸੀ ਰੱਖਦਾ। ਦੋਵਾਂ ਦੀ ਆਪਸ ਵਿੱਚ ਗੱਲਬਾਤ ਬਹੁਤ ਘਟ ਗਈ। ਰਿਸ਼ਤੇ ਵਿੱਚ ਖਟਾਸ ਆਉਣੀ ਲਾਜ਼ਮੀ ਸੀ। ਹੌਲੀ-ਹੌਲੀ ਲੜਾਈ ਝਗੜੇ ਵਧਣ ਲੱਗੇ। ਛਿੰਦਰੀ ਨੇ ਪੁੱਤਰ ਨੂੰ ਜਨਮ ਦਿੱਤਾ, ਪਰ ਕਰਨਵੀਰ ਨੂੰ ਕੋਈ ਫਰਕ ਨਾ ਪਿਆ। ਉਹ ਛੁੱਟੀ ਵਾਲੇ ਦਿਨ ਕਲੱਬਾਂ ਵਿੱਚ ਚਲਾ ਜਾਂਦਾ ਤੇ ਉਹ ਇਕੱਲੀ ਘਰ ਵਿੱਚ ਬੱਚੇ ਨੂੰ ਦੇਖਦੀ। ਰਾਤਾਂ ਨੂੰ ਕਰਨਵੀਰ ਦਾ ਇੰਤਜ਼ਾਰ ਕਰਦੀ। ਉਹ ਨਸ਼ੇ ਵਿੱਚ ਧੁੱਤ ਘਰ ਵੜਦਾ। ਰਾਤੀਂ ਉਸ ਨੂੰ ਘਰ ਵਿੱਚ ਡਰ ਲੱਗਦਾ ਤੇ ਉਹ ਬੱਚੇ ਨੂੰ ਲੈ ਕੇ ਘਰ ਦੇ ਬਾਹਰ ਸੜਕ 'ਤੇ ਬਣੇ ਬੱਸ ਸਟਾਪ 'ਤੇ ਬੈਠੀ ਰੋਂਦੀ ਰਹਿੰਦੀ। ਜੇ ਉਹ ਕਰਨਵੀਰ ਨੂੰ ਕੁਝ ਕਹਿੰਦੀ ਤਾਂ ਉਹ ਉਸਦੇ ਮਾਰਦਾ। ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ। ਘਰ ਵਿੱਚ ਹਵਾ ਨਾਲ ਪਰਦਾ ਵੀ ਹਿੱਲਦਾ ਤਾਂ ਉਹ ਡਰ ਜਾਂਦੀ। ਅੱਜ ਪਤੀ ਨੇ ਅਚਾਨਕ ਐਨੀ ਵੱਡੀ ਗੱਲ ਕਹਿ ਦਿੱਤੀ, ਕਿਧਰੇ ਜਾ ਕੇ ਮਰ ਜਾ, ਮੈਨੂੰ ਤੇਰੀ ਲੋੜ ਨਹੀਂ। ਕਹਿੰਦਿਆਂ ਧੱਕਾ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਰਾਤ ਦਾ ਸਮਾਂ ਸੀ। ਛਿੰਦਰੀ ਸੋਚਾਂ ਵਿੱਚ ਸੜਕ 'ਤੇ ਇਕੱਲੀ ਹੀ ਬੱਚੇ ਨੂੰ ਲੈ ਕੇ ਤੁਰ ਪਈ। ਇੱਕ ਪਲ ਮਰਨ ਦੀ ਸੋਚੀ। ਅਚਾਨਕ ਸਾਹਮਣੇ ਬੱਸ ਦੀ ਰੌਸ਼ਨੀ ਪਈ।
ਬੱਸ ਕੋਲ ਆ ਕੇ ਰੁਕੀ। ਉਸਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਬੱਸ 'ਤੇ ਚੜ੍ਹ ਕੇ ਆਪਣੇ ਨਾਲ ਪੰਜਾਬ ਤੋਂ ਹੀ ਆਈ ਕੁੜੀ ਸ਼ਰਨ ਦੇ ਘਰ ਪਹੁੰਚ ਗਈ। ਘੰਟੀ ਵਜਾਈ। ਅੰਦਰੋਂ ਸ਼ਰਨ ਦੇ ਪਤੀ ਨੇ ਦਰਵਾਜ਼ਾ ਖੋਲ੍ਹਿਆ। ਐਨੀ ਰਾਤ ਨੂੰ ਬੱਚੇ ਨਾਲ ਇਕੱਲੀ ਛਿੰਦਰੀ ਨੂੰ ਦੇਖ ਡਰ ਗਿਆ। ਉਸਨੂੰ ਦੇਖਦੇ ਹੀ ਉਸਨੇ ਭੁੱਬਾਂ ਮਾਰ ਕੇ ਉਹ ਰੋਣ ਲੱਗ ਗਈ। ਉਸਨੇ ਛਿੰਦਰੀ ਨੂੰ ਸੋਫੇ 'ਤੇ ਬਿਠਾਇਆ, ਪਾਣੀ ਦਿੱਤਾ, ਪਰ ਉਸ ਦੀਆਂ ਸਿਸਕੀਆਂ ਬੰਦ ਨਹੀਂ ਹੋ ਰਹੀਆਂ ਸੀ। ਪਤੀ ਨੇ ਸ਼ਰਨ ਨੂੰ ਆਵਾਜ਼ ਮਾਰੀ। ਜਦੋਂ ਉਹ ਬਾਹਰ ਆਈ ਤਾਂ ਛਿੰਦਰੀ ਨੂੰ ਇਸ ਹਾਲਤ ਵਿੱਚ ਰਾਤ ਨੂੰ ਬੱਚੇ ਦੇ ਨਾਲ ਦੇਖ ਕੇ ਉਹ ਘਬਰਾ ਗਈ। ਛਿੰਦਰੀ ਉਸਦੇ ਗਲ ਲੱਗ ਕੇ ਬਹੁਤ ਰੋਈ। ਉਹਨਾਂ ਨੇ ਉਸਨੂੰ ਬਹੁਤ ਮੁਸ਼ਕਿਲ ਨਾਲ ਸ਼ਾਂਤ ਕੀਤਾ। ਸਾਰੀ ਗੱਲ ਦੱਸਣ ਲਈ ਕਿਹਾ। ਛਿੰਦਰੀ ਨੇ ਸਾਰੀ ਗੱਲ ਪੰਜਾਬ ਵਾਪਸ ਜਾਣ ਬਾਰੇ ਕਹਿੰਦਿਆਂ ਉਹਨਾਂ ਤੋਂ ਮਦਦ ਮੰਗੀ। ਸ਼ਰਨ ਦੇ ਪਤੀ ਨੇ ਕਿਹਾ ਕਿ ਅਸੀਂ ਤੇਰੇ ਜਾਣ ਦਾ ਇੰਤਜ਼ਾਮ ਕਰ ਦਿਆਂਗੇ, ਤੂੰ ਹਾਲੇ ਸਾਡੇ ਕੋਲ ਰਹੀਂ। ਸ਼ਰਨ ਦੇ ਪਤੀ ਨੇ ਉਸਦੇ ਪੰਜਾਬ ਜਾਣ ਦਾ ਇੰਤਜ਼ਾਮ ਕਰ ਦਿੱਤਾ। ਉਸਨੂੰ ਹਵਾਈ ਜਹਾਜ਼ 'ਤੇ ਬਿਠਾ ਆਏ। ਕਰਨਵੀਰ ਨੇ ਛਿੰਦਰੀ ਨੂੰ ਲੱਭਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਉਸਨੇ ਇਸ ਬਾਰੇ ਆਪਣੇ ਪੇਕਿਆਂ ਨੂੰ ਵੀ ਨਹੀਂ ਦੱਸਿਆ। ਪੰਜਾਬ ਪਹੁੰਚ ਗਈ। ਜਦੋਂ ਘਰ ਆਈ ਤਾਂ ਭਰਾ ਭਰਜਾਈ ਛਿੰਦਰੀ ਨੂੰ ਆਈ ਦੇਖ ਕੇ ਹੈਰਾਨ ਹੋ ਗਏ। ਗਲੇ ਲਗਾਇਆ। ਮਾਂ ਉਸਦੇ ਵਿਦੇਸ਼ ਜਾਣ ਪਿੱਛੋਂ ਮਰ ਚੁੱਕੀ ਸੀ। ਭਰਜਾਈ ਸੁਭਾਅ ਪੱਖੋਂ ਬੜੀ ਚੰਗੀ ਸੀ। ਭਰਜਾਈ ਦੇ ਗਲੇ ਲੱਗੀ ਦੀਆਂ ਸਿਸਕੀਆਂ ਬੰਦ ਨਹੀਂ ਹੋ ਰਹੀਆਂ ਸੀ। ਉਹਨਾਂ ਨੇ ਛਿੰਦਰੀ ਨੂੰ ਉਸ ਸਮੇਂ ਕੁਝ ਨਾ ਪੁੱਛਿਆ। ਹੌਲੀ-ਹੌਲੀ ਛਿੰਦਰੀ ਨੇ ਸਾਰੀ ਗੱਲ ਦੱਸ ਦਿੱਤੀ। ਭਰਾ ਨੇ ਹੌਸਲਾ ਦਿੱਤਾ। ਨਵੇਂ ਸਿਰੇ ਤੋਂ ਬਿਨਾਂ ਤਨਖਾਹ ਲਈ ਛੁੱਟੀ ਦੁਬਾਰਾ ਜੁਆਇਨ ਕੀਤੀ। ਭਰਜਾਈ ਬੱਚੇ ਨੂੰ ਰੱਖਦੀ ਅਤੇ ਉਹ ਨੌਕਰੀ 'ਤੇ ਜਾਂਦੀ। ਬੱਚਾ ਵੱਡਾ ਹੋਣ ਲੱਗਾ, ਸਕੂਲ ਜਾਣ ਲੱਗਾ। ਛਿੰਦਰੀ ਨੇ ਕਿਰਾਏ 'ਤੇ ਮਕਾਨ ਲੈ ਲਿਆ। ਉਮਰ ਦਾ ਸੂਰਜ ਢਲਣ ਲੱਗਾ। ਸਮਾਂ ਆਪਣੀ ਰਫ਼ਤਾਰ ਨਾਲ ਅੱਗੇ ਵਧ ਰਿਹਾ ਸੀ। ਛਿੰਦਰੀ ਸੇਵਾ ਮੁਕਤ ਹੋ ਗਈ। ਉਹ ਕੌੜੀਆਂ ਯਾਦਾਂ ਨੂੰ ਪਿੱਛੇ ਛੱਡ ਚੁੱਕੀ ਸੀ। ਬੱਚਾ ਬਹੁਤ ਲਾਇਕ ਸੀ। ਉਹ ਮਾਂ ਨੂੰ ਆਪਣੇ ਪਿਤਾ ਬਾਰੇ ਕਦੇ ਨਾ ਪੁੱਛਦਾ। ਉਹ ਬਾਹਰ ਦੀ ਕੰਪਨੀ ਵਿੱਚ ਨੌਕਰੀ ਕਰਨ ਲੱਗ ਗਿਆ। ਸੋਹਣੀ ਤਨਖਾਹ ਸੀ। ਅੱਜ ਜਦੋਂ ਬੱਚੇ ਨੇ ਦੱਸਿਆ ਕਿ ਕੰਪਨੀ ਵਿਦੇਸ਼ ਵਿੱਚ ਨੌਕਰੀ ਲਈ ਬੁਲਾ ਰਹੀ ਹੈ ਤਾਂ ਛਿੰਦਰੀ ਦੀਆਂ ਕੌੜੀਆਂ ਯਾਦਾਂ ਫਿਰ ਤੋਂ ਤਾਜ਼ਾ ਹੋ ਗਈਆਂ। ਅਚਾਨਕ ਗੁਰਦੁਆਰਾ ਸਾਹਿਬ ਤੋਂ ਪਾਠ ਦੀ ਆਵਾਜ਼ ਆਈ। ਉਸ ਦੀਆਂ ਯਾਦਾਂ ਦੀ ਲੜੀ ਟੁੱਟੀ। ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਘਰ ਵੱਲ ਤੁਰ ਪਈ। ਅੱਜ ਪੁੱਤਰ ਨੂੰ ਸਭ ਦੱਸ ਦਿਆਂਗੀ। ਅੰਦਰ ਆ ਕੇ ਉਸਨੇ ਆਪਣੇ ਪੁੱਤਰ ਨੂੰ ਉਸਦੇ ਪਿਤਾ ਬਾਰੇ ਸਭ ਸੱਚ ਦੱਸ ਦਿੱਤਾ। ਪੁੱਤਰ ਨੇ ਆਪਣੀ ਮਾਂ ਨੂੰ ਗਲੇ ਲਗਾਇਆ। ਛਿੰਦਰੀ ਦੇ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ ਸੀ। ਮੁੰਡਾ ਸੋਚ ਰਿਹਾ ਸੀ ਕਿ ਜਿਸ ਵਿਦੇਸ਼ੀ ਧਰਤੀ 'ਤੇ ਉਸਦੀ ਮਾਂ ਨੂੰ ਇੰਨੇ ਦੁੱਖ ਸਹਿਣੇ ਪਏ, ਉਹ ਉੱਥੇ ਨਹੀਂ ਜਾਏਗਾ। ਛਿੰਦਰੀ ਦਾ ਮਨ ਹਲਕਾ ਹੋ ਗਿਆ ਤੇ ਉਹ ਸਕੂਨ ਦੀ ਨੀਂਦ ਸੌਂ ਗਈ। ਹਾਂਜੀ ਦੋਸਤੋ, ਅੱਜ ਦੀ ਸਟੋਰੀ ਤੁਹਾਨੂੰ ਕਿਵੇਂ ਲੱਗੀ? ਜੇਕਰ ਇਹ ਸਟੋਰੀ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।